ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ welcome ਹੈ ਤੁਹਾਡੇ ਆਪਣੇ ਫੇਵਰੇਟ ਕੁਕਿੰਗ ਚੈਨਲ Chulhe Da Chaska ਤੇ। ਤੇ ਅੱਜ ਆਪਾਂ ਬਣਾਵਾਂਗੇ ਹਰੀ ਮੂੰਗੀ ਤੇ ਚਨਿਆਂ ਦੀ ਦਾਲ। ਸੋ ਅੱਜ ਰੈਸਪੀ ਸ਼ੁਰੂ ਕਰਦੇ ਹਾਂ। ਆਪਾਂ ਇੱਕ ਬਾਉਲ ਮਿਕਸ ਕਰਕੇ ਚਨਿਆਂ ਤੇ ਗ੍ਰੀਨ ਮੂੰਗੀ ਦੀ ਦਾਲ ਲੈ ਲਈ ਹੈ। ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ 3 ਬਾਉਲਸ ਪਾਣੀ ਦੀਆਂ ਪਾਵਾਂਗੇ। ਜਿਹੜੀ ਬਾਉਲ ਦੇ ਵਿੱਚ ਤੁਸੀਂ ਦਾਲ ਲਈ ਹੈ, ਉਹੀ 3 ਬਾਉਲਸ ਕੁੱਕਰ ਦੇ ਵਿੱਚ ਪਾਣੀ ਦੀ ਐਡ ਕਰ ਲੈਣੀ ਹਨ। ਤੇ ਇਹਦੇ ਵਿੱਚ 1 ਸਪੂਨ ਨਮਕ ਤੇ ਹਾਫ ਸਪੂਨ ਹਲਦੀ ਤੇ 1 ਸਪੂਨ ਦੇਸੀ ਘਿਓ ਜਾਂ ਫਿਰ ਸਰ੍ਹੋਂ ਦਾ ਤੇਲ ਐਡ ਕਰ ਲੈਣਾ ਆ। ਤੇਲ ਐਡ ਕਰਨ ਨਾਲ ਦਾਲ ਬਾਹਰ ਨਹੀਂ ਆਉਂਦੀ ਹੈ ਕੁੱਕਰ ਦੇ ਵਿੱਚੋਂ ਪ੍ਰੈਸ਼ਰ ਕੁੱਕ ਕਰਦੇ ਹੋਏ। ਹੁਣ ਆਪਾਂ ਦੂਜੀ ਸਾਈਡ ਤੇ ਆਪਾਂ ਇਹਦਾ ਤੜਕਾ ਰੈਡੀ ਕਰ ਲੈਣਾ ਹੈ ਦਾਲ ਦਾ। ਜਿੰਨਾ ਚਿਰ ਦਾਲ ਨੂੰ ਪ੍ਰੈਸ਼ਰ ਕੁੱਕ ਕਰਦੇ ਹਾਂ ਆਪਾਂ 3 ਵਿਸਲਸ ਲੈਣੀਆਂ ਨੇ। ਤੇ ਹੁਣ ਆਪਾਂ ਲਿਆ ਆ 8-9 ਕਲੀਆਂ ਲਸਣ ਦੀਆਂ, 1 ਇੰਚ ਅਦਰਕ ਦਾ। ਸਭ ਤੋਂ ਪਹਿਲਾਂ ਤੇਲ ਵਿੱਚ ਜੀਰਾ ਪਾ ਕੇ ਹੁਣ ਆਪਾਂ ਲਸਣ ਤੇ ਅਦਰਕ ਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ 2 ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਕੱਟ ਕੇ ਪਾ ਦੇਣੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ ਪਿਆਜ਼ਾਂ ਨੂੰ। ਜਦੋਂ ਪਿਆਜ਼ ਗੋਲਡਨ ਬਰਾਊਨ ਹੋ ਜਾਣਗੇ ਤੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ। ਤੇ ਇੱਕ ਛੋਟੀ ਜਿਹੀ ਰਿਕੁਐਸਟ ਉਹਨਾਂ ਲਈ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਸਾਰੀ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ, ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਹੁਣ 3 ਵਿਸਲਸ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਦਾਲ ਚੰਗੀ ਤਰ੍ਹਾਂ ਸੌਫਟ ਹੋ ਗਈ ਹੈ। ਬਿਲਕੁਲ ਇਦਾਂ ਦੀ ਹੀ ਦਾਲ ਆਪਾਂ ਨੂੰ ਚਾਹੀਦੀ ਹੈ। ਇਹਨੂੰ ਕੜਛੀ ਦੇ ਨਾਲ ਥੋੜਾ ਜਿਹਾ ਮੈਸ਼ ਕਰ ਲੈਣਾ ਆ, ਜ਼ਿਆਦਾ ਵੀ ਨਹੀਂ ਕਰਨਾ। ਤੇ ਇੱਧਰ ਆਪਾਂ ਨਾਲ ਦੀ ਨਾਲ ਤੜਕਾ ਰੈਡੀ ਕਰ ਰਹੇ ਹਾਂ। 2 ਟਮਾਟਰ ਆਪਾਂ ਬਰੀਕ ਕੱਟ ਕੇ ਮੀਡੀਅਮ ਸਾਈਜ਼ ਦੇ ਤੜਕਾ ਭੁੰਨਣ ਤੋਂ ਬਾਅਦ ਵਿੱਚ ਐਡ ਕਰਾਂਗੇ ਤੇ 3 ਹਰੀਆਂ ਮਿਰਚਾਂ ਆਪਾਂ ਲੈ ਲਈਆਂ ਨੇ। ਤੁਸੀਂ ਇਸ ਤਰੀਕੇ ਨਾਲ ਦਾਲ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਦੱਸਿਓ ਕਿ ਤੁਹਾਡੀ ਦਾਲ ਕਿਸ ਤਰ੍ਹਾਂ ਦੀ ਬਣੀ ਹੈ, ਕਿਉਂਕਿ ਤੁਹਾਡਾ ਫੀਡਬੈਕ ਸਾਡੇ ਲਈ ਬਹੁਤ ਇੰਪੋਰਟੈਂਟ ਹੈ। ਸੋ ਆਪਣਾ ਫੀਡਬੈਕ ਸਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਰਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ, ਜਿਵੇਂ ਕਿ ਅੱਧਾ ਚਮਚ ਆਪਾਂ ਪਹਿਲਾਂ ਬੋਇਲ ਕਰਨ ਲੱਗੇ ਪਾਈ ਸੀ ਹਲਦੀ, ਅੱਧਾ ਚਮਚ ਆਪਾਂ ਫੇਰ ਪਾਵਾਂਗੇ ਮਸਾਲੇ ਦੇ ਵਿੱਚ, 1 ਚਮਚ ਦੇਗੀ ਮਿਰਚ, ਹਾਫ ਚਮਚ ਕਾਲੀ ਮਿਰਚ, 1 ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲੇ ਨੂੰ। 1-2 ਮਿੰਟ ਮਸਾਲੇ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ, ਜਿਹੜੇ ਕਿ ਆਪਾਂ ਬਰੀਕ ਕੱਟ ਕੇ ਰੱਖੇ ਹੋਏ ਸੀ।
ਤੇ ਟਮਾਟਰ ਨੂੰ ਆਪਾਂ ਇੰਨਾ ਕੁ ਭੁੰਨਾਂਗੇ ਕਿ ਚੰਗੀ ਤਰ੍ਹਾਂ ਸੌਫਟ ਹੋ ਜਾਵੇ ਤੇ ਸਾਰੇ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਜਾਵੇ। ਤੇ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਬੋਇਲ ਕੀਤੀ ਹੋਈ ਦਾਲ ਇਹਦੇ ਵਿੱਚ ਐਡ ਕਰਾਂਗੇ। ਇਹਨੂੰ ਗਾਰਨਿਸ਼ ਕਰਨ ਲਈ ਹਰਾ ਧਨੀਆ ਯੂਜ਼ ਕਰ ਸਕਦੇ ਹਾਂ, ਪਰ ਹਰਾ ਧਨੀਆ ਮੇਰੇ ਕੋਲ ਇਸ ਵੇਲੇ ਅਵੇਲੇਬਲ ਨਹੀਂ ਹੈ, ਤਾਂ ਫਿਰ ਮੈਂ ਕਸੂਰੀ ਮੇਥੀ ਦਾ ਯੂਜ਼ ਕਰੂੰਗੀ। ਕਸੂਰੀ ਮੇਥੀ ਨਾਲ ਇਹਨੂੰ ਗਾਰਨਿਸ਼ ਕਰੂੰਗੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਮਸਾਲਾ ਬਹੁਤ ਚੰਗੀ ਤਰ੍ਹਾਂ ਭੁੰਨਿਆ ਗਿਆ ਹੈ। 7-8 ਮਿੰਟ ਭੁੰਨਣ ਤੋਂ ਬਾਅਦ ਹੁਣ ਬੋਇਲ ਕੀਤੀ ਹੋਈ ਦਾਲ ਆਪਾਂ ਮਸਾਲੇ ਦੇ ਵਿੱਚ ਐਡ ਕਰਾਂਗੇ, ਤੜਕੇ ਦੇ ਵਿੱਚ। ਹੁਣ ਤੁਸੀਂ ਦੇਖ ਸਕਦੇ ਹੋ ਦਾਲ ਗਾੜ੍ਹੀ ਹੈ, ਇਸ ਲਈ 2 ਕੌਲੀਆਂ ਪਾਣੀ ਦੀਆਂ, ਜਿਹੜੀਆਂ ਕਿ ਆਪਾਂ ਪਹਿਲਾਂ ਬਾਉਲ ਲਈ ਸੀ ਜਿਹਦੇ ਵਿੱਚ ਦਾਲ ਲਈ ਸੀ, 3 ਬਾਉਲਸ ਆਪਾਂ ਪਹਿਲਾਂ ਪਾਣੀ ਦੀਆਂ ਐਡ ਕੀਤੀਆਂ ਸੀ, 2 ਬਾਉਲਸ ਆਪਾਂ ਹੁਣ ਬੋਇਲ ਕਰਕੇ ਪਾਣੀ ਚੰਗੀ ਤਰ੍ਹਾਂ ਇਹਦੇ ਵਿੱਚ ਐਡ ਕਰਾਂਗੇ। ਤੇ ਜਿੱਦਾਂ ਦੀ ਦਾਲ ਦੀ ਕੰਸਿਸਟੈਂਸੀ ਹੁੰਦੀ ਆ, ਉੱਦਾਂ ਦੀ ਕੰਸਿਸਟੈਂਸੀ ਆਪਾਂ ਬਣਵਾ ਲਵਾਂਗੇ, ਕਿਉਂਕਿ ਦਾਲ ਦੀ ਰੇਸ਼ੋ ਉਹੀ ਹੁੰਦੀ ਆ, ਇੱਕ ਬਾਉਲ ਦਾਲ ਦੀ ਤੇ 5 ਬਾਉਲਸ ਉਹਦੇ ਵਿੱਚ ਪਾਣੀ ਐਡ ਕਰਨਾ ਹੁੰਦਾ ਹੈ। 3 ਬਾਉਲਸ ਆਪਾਂ ਪਹਿਲਾਂ ਐਡ ਕਰਤੀਆਂ ਸੀ ਤੇ 2 ਬਾਉਲਸ ਆਪਾਂ ਹੁਣ ਬੋਇਲ ਕਰਕੇ ਇਹਦੇ ਵਿੱਚ ਪਾਣੀ ਐਡ ਕਰਤਾ ਹੈ। ਤੇ ਹੁਣ ਦਾਲ ਨੂੰ ਚੰਗੀ ਤਰ੍ਹਾਂ 2-3 ਮਿੰਟ ਹਾਈ ਫਲੇਮ ਤੇ ਕੁੱਕ ਕਰ ਲਵਾਂਗੇ। ਇਹਦੇ ਨਾਲ ਕੀ ਸਾਰੇ ਮਸਾਲੇ ਤੇ ਸਾਰੀ ਦਾਲ ਚੰਗੀ ਤਰ੍ਹਾਂ ਮਿਕਸ ਹੋ ਜਾਵੇਗੀ ਤੇ ਚੰਗੀ ਤਰ੍ਹਾਂ ਕੁੱਕ ਹੋ ਜਾਵੇਗੀ। I hope ਤੁਹਾਨੂੰ ਇਹ ਰੈਸਿਪੀ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ, ਆਪਣੇ ਫੈਮਿਲੀ ਐਂਡ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਇੱਥੇ ਅਸੀਂ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਹੁਣ ਅਸੀਂ ਇਹਨੂੰ ਗਾਰਨਿਸ਼ ਕਰਾਂਗੇ ਕਸੂਰੀ ਮੇਥੀ ਨਾਲ ਤੇ ਨਾਲ ਦੀ ਨਾਲ ਹੀ ਐਡ ਕਰ ਦਿੱਤਾ ਅਸੀਂ ਇਹਦੇ ਵਿੱਚ 1 ਚਮਚ ਗਰਮ ਮਸਾਲੇ ਦਾ। 1-2 ਮਿੰਟ ਹੋਰ ਇਹਨੂੰ ਅਸੀਂ ਹਾਈ ਫਲੇਮ ਤੇ ਕੁੱਕ ਕਰਾਂਗੇ ਤੇ ਤੁਸੀਂ ਕੰਸਿਸਟੈਂਸੀ ਦੇਖ ਸਕਦੇ ਹੋ ਦਾਲ ਦੀ ਬਹੁਤ ਹੀ ਵਧੀਆ ਬਣ ਗਈ ਹੈ। ਬਿਲਕੁਲ ਇੱਦਾਂ ਦੀ ਹੀ ਆਪਾਂ ਨੂੰ ਕੰਸਿਸਟੈਂਸੀ ਚਾਹੀਦੀ ਹੈ ਦਾਲ ਦੀ। ਇਹਨੂੰ ਤੁਸੀਂ ਰੋਟੀ ਜਾਂ ਫਿਰ ਚਾਵਲ ਦੇ ਨਾਲ ਸਰਵ ਕਰ ਸਕਦੇ ਹੋ। ਸੋ ਦਾਲ ਬਣ ਕੇ ਬਿਲਕੁਲ ਹੀ ਤਿਆਰ ਹੋ ਚੁੱਕੀ ਹੈ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਆਲਰੇਡੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹਨਾਂ ਲਈ ਬਹੁਤ ਬਹੁਤ thanks. So thank you so much. Take care. Bye bye.